ਇਸ ਦੁਨੀਆ ਦੇ ਵਿੱਚ ਹਰ ਇਨਸਾਨ ਵਾਹਿਗੁਰੂ ਦੇ ਲੇਖੇ ਲੱਗਿਆ ਹੈ, ਆਪਣੇ ਆਪਣੇ ਤਰੀਕੇ ਨਾਲ ਵਾਹਿਗੁਰੂ ਦੀ ਸੇਵਾ ਕਰਦਾ ਹੈ। ਸੋ ਸਾਡੇ ਨਾਲ ਅੱਜ ਇਹੋ ਜਿਹਾ ਨੌਜਵਾਨ ਹੈ ਜਿਹੜਾ ਆਪਣੇ ਤਰੀਕੇ ਨਾਲ ਸੇਵਾ ਕਰਦਾ ਹੈ, Amritsar ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸੀਵਰੇਜ ਦੀ ਸੇਵਾ ਕਰਦਾ। ਹਾਲਾਂਕਿ ਤੁਸੀਂ ਸੇਵਾ ਬਹੁਤ ਦੇਖੀ ਹੋਣੀ, ਕੋਈ ਬਰਤਨਾਂ ਦੀ ਸੇਵਾ ਕਰਦਾ, ਕੋਈ ਦਰਬਾਰ ਸਾਹਿਬ ਜਾ ਕੇ ਅਲੱਗ ਤਰੀਕੇ ਦੀ ਸੇਵਾ ਕਰਦੇ ਆ, ਲੇਕਿਨ ਜਸਪ੍ਰੀਤ ਮਹਿਜ ਛੋਟੀ ਉਮਰ ਹੈ, ਲੇਕਿਨ ਜਿਹੜੇ ਸ਼ਹੀਦਾਂ ਸਾਹਿਬ ਗੁਰਦੁਆਰਾ ਵਾ, ਉੱਥੇ ਜਿੰਨੇ ਵੀ ਸੀਵਰੇਜ ਹੈ ਉਸ ਦੀ ਸਫਾਈ ਦਾ ਸਾਰਾ ਜਿੰਮਾ ਜਸਪ੍ਰੀਤ ਦੇ ਉੱਪਰ ਹੈ। ਜਸਪ੍ਰੀਤ, ਇਹ ਸੇਵਾ ਕਿਵੇਂ ਚੁਣੀ ਜਿਹੜੀ ਸ਼ਾਇਦ ਬਹੁਤ ਘੱਟ ਲੋਕ ਇਹੋ ਜਿਹੀ ਸੇਵਾ ਚੁਣਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਧੰਨ ਧੰਨ ਅਮਰ ਸ਼ਹੀਦ ਦੇ ਘਰ ਆਪਣੇ ਸੇਵਾ ਲਾਉਂਦਾ ਮੈਂ ਸੀਵਰੇਜ ਦੀ। ਸੋ ਇਹ ਜਿਹੜੀ ਸੇਵਾ ਆ ਨਾ, ਇਹ ਵੇਖੋ ਨਾ ਤੇ ਇੱਕ ਸ਼ੌਂਕ ਆ ਤੇ ਨਾ ਇੱਕ ਆਪਾਂ ਕੋਈ ਮੰਗ ਤੇ ਨਾ ਕੋਈ ਵੀਜ਼ਾ ਨਾ ਕੋਈ ਕੁਛ ਇੱਦਾਂ ਦੀ। ਕਈ ਹੁੰਦੀਆਂ ਨਾ, ਮਤਲਬ ਜਿਵੇਂ ਆਸਾਂ ਲਾਈ ਦੀਆਂ ਮਹਾਰਾਜ ਕੋਲੋਂ ਇੱਕ ਮਹੀਨਾ ਸੇਵਾ ਕਰਾਂਗੇ ਜਾਂ ਸਾਡਾ ਆਹ ਕਾਰਜ ਰਾਸ ਹੋ ਜੇ। ਮਤਲਬ ਸਾਡਾ ਕੰਮ ਐਵੇਂ ਦਾ ਕਿ ਮਹਾਰਾਜ ਨੇ ਇਹੋ ਜਿਹਾ ਅੰਦਰ ਸਿਸਟਮ ਭਰਤਾ ਆ ਕਿ ਜਿੱਦਾਂ ਜਿੰਨਾ ਚਿਰ ਸਵਾਸ ਆ ਓਨਾ ਚਿਰ ਇਹ ਸੇਵਾ ਮਹਾਰਾਜ ਨੇ ਕਰਾਈ ਜਾਣੀ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਤੇ ਕਿਵੇਂ ਖਿਆਲ ਆਇਆ ਕਿ ਮੈਂ ਜਿਹੜੀ ਸੀਵਰੇਜ ਦੀ ਸੇਵਾ ਇਹੋ ਹੀ ਸੇਵਾ ਕਰਾਂ?
ਇਹ ਸੀਵਰੇਜ ਦੀ ਸੇਵਾ ਇਹ ਵੇਖੋ ਮਹਾਰਾਜ ਨੇ ਕਿਰਪਾ ਕੀਤੀ ਆ ਕਿ ਜਿੱਦਾਂ ਮਤਲਬ ਕੋਈ ਇੱਕ ਬਾਰਿਸ਼ ਹੁੰਦੀ ਸੀ ਇੱਕ ਦਿਨ ਤੇ ਉਹ ਤੋਂ ਕੰਮ ਸਾਰਾ ਸਟਾਰਟ ਹੋਇਆ ਸੀਗਾ ਕਿ ਸੀਵਰੇਜ ਬੰਦ ਸੀ ਤੇ ਪਿੱਛੇ ਇੱਕ ਸਿੰਘ ਕਹਿਣ ਲੱਗਾ ਕਿ ਸੀਵਰ ਬੰਦ ਆ ਤੇ ਖੋਲ੍ਹ ਦਈਏ, ਤੇ ਉਹ ਬਸ ਉਹ ਸੀਵਰ ਉੱਦਣ ਜਾਂ ਤੇ ਮਹਾਰਾਜ ਨੇ ਪਤਾ ਨਹੀਂ ਕਿਹੜੀ ਕਲਾ ਵਰਤਾਤੀ ਉੱਦਣ ਵੀ ਇਹੋ ਜਿਹਾ ਮਨ ਦੇ ਵਿੱਚ ਉਹਨਾਂ ਨੇ ਕਿਰਪਾ ਕਰਤੀ, ਦਇਆ ਕਰਤੀ, ਮੇਰੇ ਪਾਪ ਜਿਹੜੇ ਕੱਟੇ ਗਏ। ਫਿਰ ਉਦੋਂ ਤੋਂ ਮੈਂ ਇਹ ਸੇਵਾ ਕਰਨ ਲੱਗ ਪਿਆ।
ਕਿੰਨਾ ਉਮਰ ਕਿੰਨੀ ਹੈ ਤੁਹਾਡੀ ਤੇ ਕਿੰਨਾ ਟਾਈਮ ਹੋਇਆ ਸੇਵਾ ਕਰਦੇ ਤੇ ਕਿਦੋਂ ਕਿਦੋਂ ਸੇਵਾ ਕਰਦੇ ਹੋ, ਹਫਤੇ 'ਚ ਕਿੰਨੇ ਦਿਨ ਸੇਵਾ ਕਰਦੇ ਹੋ?
ਉਹ ਸੇਵਾ ਵੇਖੋ ਬਾਬਾ ਜੀ, ਪਹਿਲੀ ਤੇ ਗੱਲ ਇਹ ਸੇਵਾ ਜੇ ਔਨ the support ਜਦੋਂ ਵੀ ਕਿਤੇ ਲੋੜ ਪਵੇ ਤੇ ਉਦੋਂ ਵੀ ਵਿੱਚ ਵਾਰ ਕਿਤੇ ਵੀ ਜਾਣਾ ਹੀ ਪੈਂਦਾ ਆ। ਪਰ ਜੇ ਬਾਕੀ ਰਹੀ ਗੱਲ ਸੇਵਾ ਦੀ, ਸੰਡੇ ਨੂੰ ਤੇ ਪੱਕੀ ਹੀ ਸੇਵਾ ਜਿਹੜੀ ਨਿਭਾਈ ਦੀ ਆ ਮਹਾਰਾਜ ਦੀ ਕਿਰਪਾ ਨਾਲ। ਸੇਵਾ ਜਦੋਂ ਵੀ ਕਿਤੇ ਜੇ ਜ਼ਿਆਦੀ ਮਤਲਬ ਐਮਰਜੈਂਸੀ ਹੋਵੇ ਜਾਂ ਆਪਾਂ ਗਏ ਹੋਈਏ ਤੇ ਉਦੋਂ ਵੀ ਆਪਾਂ ਕਰ ਹੀ ਆਉਂਦੇ ਆ ਜਾ ਕੇ ਸਾਹਿਬ।
ਸੀਵਰੇਜ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਕਿੰਨੇ ਸੀਵਰੇਜ ਹੈ ਤੇ ਇਕੱਲੇ ਦਾ ਕੰਮ ਤਾਂ ਨਹੀਂ ਹੈ, ਹੋਰ ਵੀ ਟੀਮ ਬਣਾਈ ਹੈ ਕੋਈ ਸੇਵਾ ਕਰਨ ਲਈ? ਕਿੰਨੇ ਨੌਜਵਾਨ ਆ ਤੁਹਾਡੇ ਟੀਮ 'ਚ?
ਟੀਮ ਵੇਖੋ ਆਪਣੇ ਨਾਲ ਜਿੰਨੇ ਸਿੰਘ ਜੁੜੇ ਆ ਨਾ, ਚੜ੍ਹਦੀ ਕਲਾ 'ਚ 15 ਤੋਂ 20 ਸਿੰਘ ਹੈਗੇ ਆ ਆਪਣੇ ਨਾਲ। ਸੋ ਬਾਕੀ ਸੀਵਰੇਜ ਜਿਹੜੇ ਆ ਜਿੰਨੇ ਗੁਰੂ ਮਹਾਰਾਜ ਦੇ ਘਰ ਧੰਨ ਧੰਨ ਅਮਰ ਸ਼ਹੀਦ ਬਾਬਾ ਜੀ ਦੇ ਘਰ ਸੀਵਰੇਜ ਆ ਪਿਛਲੇ ਬੰਨੇ ਵੀ ਉਹ ਸਾਰੇ ਹੀ ਕਰਨੇ ਪੈਂਦੇ ਆ। ਸੋ ਉੱਥੇ ਜਿਹੜੇ ਘਰ ਆ ਉੱਥੇ ਕਈ ਨਫ਼ਰਤ ਵੀ ਕਰਦੇ ਆ, ਕਈ ਘਰਾਂ ਵਾਲੇ ਵੇਖੋ ਜਿਹੜੇ ਮਤਲਬ ਮਹਾਰਾਜ ਦੇ ਸੀਵਰੇਜ ਬੰਦ ਹੋ ਜਾਂਦੇ ਆ ਤੇ ਘਰਾਂ ਵਾਲੇ ਕਹਿੰਦੇ ਜੀ ਇਹ ਸ਼ਹੀਦਾਂ ਸਾਹਿਬ ਦਾ ਸਾਰਾ ਜਿਹੜੀ ਅਸੀਂ ਤੇ ਸੇਵਾ ਕਵਾਂਗੇ, ਉਹ ਕਹਿੰਦੇ ਜੀ ਗੰਦ ਜਿਹੜਾ ਆ ਇੱਥੇ ਸਾਡੀਆਂ ਨਾਲੀਆਂ 'ਚ ਪੈਂਦਾ।
ਆਪਾਂ ਪਹਿਲਾਂ ਵੀ ਬਹੁਤ ਖਬਰਾਂ ਕੀਤੀਆਂ ਵਾ, ਜਦੋਂ ਕੋਈ ਸੀਵਰੇਜ ਦੀ ਸਫਾਈ ਦਾ ਕੰਮ ਹੁੰਦਾ ਵਾ, ਖਤਰਾ ਵੀ ਬਹੁਤ ਹੁੰਦਾ, ਜਾਨ ਦਾ ਵੀ ਖਤਰਾ ਹੁੰਦਾ। ਜਦੋਂ ਤੁਸੀਂ ਸੀਵਰੇਜ ਦੇ ਅੰਦਰ ਦਾਖਲ ਹੁੰਦੇ ਹੋ, ਕਦੀ ਕੋਈ ਇਹੋ ਜਿਹੀ ਮੁਸ਼ਕਲ ਆਈ ਹੈ, ਕਦੀ ਇਹੋ ਜਿਹਾ ਸਮਾਂ ਆਇਆ ਜਾਂ ਕਿੰਨਾ ਕੁ ਖਤਰਾ ਤੁਹਾਨੂੰ ਲੱਗਦਾ ਕਿ ਅੰਦਰ ਹੁੰਦਾ?
ਸਮਾਂ ਵੇਖੋ ਬਾਬਾ ਜੀ, ਪਹਿਲੀ ਤੇ ਗੱਲ ਆ ਵੀ ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਮੈਂ ਦੱਸਿਆ ਨਹੀਂ ਕਿਸੇ ਨੂੰ ਤੇ ਵੇਖ ਜੇ ਆਪਾਂ ਕਿਸੇ ਨੂੰ ਦੱਸਾਂਗੇ ਨਾ, ਅਗਲਾ ਬੰਦਾ ਮਾਹੌਲ ਬਣਾਉਂਦਾ। ਅੱਜ ਦਾ ਸਮਾਂ ਇਦਾਂ ਦਾ ਆ। ਤੇ ਸੇਵਾ ਤੇ ਇਹ ਚੀਜ਼ ਦਾ ਪਹਿਲਾਂ ਕਾਰਪੋਰੇਸ਼ਨ ਦੇ ਜਿੰਨੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਪਤਾ ਹੀ ਇਹ ਚੀਜ਼ ਦਾ ਵੀ ਸੀਵਰੇਜ ਦੇ ਵਿੱਚ ਜਿਹੜੇ ਨੌਜਵਾਨ ਉਤਰਦੇ ਆ, ਉਹਨਾਂ ਦੇ ਜਿਹੜੇ ਨੌਕਰੀ ਕਰਦੇ ਆ, ਸੋ ਉਹਨਾਂ ਨੂੰ ਇਹ ਵੀ ਤੁਹਾਨੂੰ ਆਪ ਨੂੰ ਵੀ ਪਤਾ ਵੀ ਉਹ ਚੀਜ਼ ਦੀ ਗੈਸ ਚੜ੍ਹਦੀ ਆ ਬਹੁਤ ਜ਼ਿਆਦਾ ਸੀਵਰੇਜ ਦੀ, ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ ਆ, ਜੋ ਵੀ ਰੱਬ ਨੇ ਜਿੱਦਾਂ ਦੇ ਉਹਦੇ 84 ਲੱਖ ਜੂਨ ਹੁੰਦੀ ਆ, ਸੋ ਉੱਦਾਂ ਦੇ ਪੈਦਾ ਕੀਤੇ ਆ। ਮੈਂ ਵੀ ਉਹਦੇ 'ਚ ਹੀ ਆ ਜਾਂਦਾ ਵੀ ਵਿੱਚ ਮੈਂ ਵੀ ਉਤਰਿਆ ਹੁੰਦਾ ਵੀ ਉਹਨਾਂ 'ਚ ਹੀ ਆਪਾਂ ਵੀ ਆਉਂਦੇ ਆ। ਸੋ ਇਹੋ ਜਿਹੀਆਂ ਪ੍ਰੋਬਲਮਾਂ ਬੜੀ ਬੜੀਆਂ ਆਈਆਂ ਆ। ਫਿਰ ਕੇਵਲ ਮੈਡੀਸਨ ਖਾ ਕੇ ਕੋਈ ਸਵੇਰੇ ਉੱਦਾਂ ਫਿਰ ਉੱਠਣਾ ਪੈਂਦਾ, ਸਿਰ ਨੂੰ ਡਿਪਰੈਸ਼ਨ ਹੋ ਜਾਣਾ, ਮਤਲਬ ਅਗਲੇ ਦਿਨ 2, 2:30, 3 ਵਜੇ ਮਤਲਬ ਜਾਗ ਖੁੱਲਦੀ ਜਾ ਕੇ, ਮਤਲਬ ਉਸੇ ਵੇਲੇ ਨਹੀਂ ਮਤਲਬ ਕਹਿ ਦਈਏ ਵੀ ਅੱਜ ਸ਼ਾਮੀ ਗਏ ਆ ਤੇ ਸਵੇਰ ਸਵਖਤੇ ਉੱਠ ਜਾ ਕੇ ਨਾ, ਇਹ ਇੱਦਾਂ ਨਹੀਂ ਉਹ ਹੁੰਦਾ। ਸਾਡੇ ਗੈਸ ਜਿਹੜੀ ਨਾ ਬਹੁਤ ਚੜ੍ਹ ਜਾਂਦੀ ਸਿਰ ਨੂੰ। ਬਾਕੀ ਮਹਾਰਾਜ ਕਿਰਪਾ ਕਰਨ, ਆਪਾਂ ਨੂੰ ਕੋਈ ਡਰ ਭਾਉ ਨਹੀਂ, ਕੋਈ ਨਹੀਂ, ਜਿੰਨਾ ਚਿਰ ਮਹਾਰਾਜ ਨੇ ਸਵਾਸ ਰੱਖੀ ਓਨਾ ਚਿਰ ਕਰੀ ਜਾਣੀ ਆਪਾਂ ਦੇ।
ਤੁਹਾਡੀ ਵੀਡੀਓ ਵੀ ਬਹੁਤ ਵਾਇਰਲ ਹੋਈਆਂ ਜਦੋਂ ਤੁਸੀਂ ਸੇਵਾ ਕਰਦੇ ਹੋ, ਕਈ ਵੀਡੀਓ ਵਾਇਰਲ ਹੁੰਦੀ ਹੈ, ਕਈ ਲੋਕ ਇਹੋ ਜਿਹੀ ਸੇਵਾ ਦੀ ਵੀਡੀਓ ਬਣਾਉਂਦੇ ਆ, ਲੇਕਿਨ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਲੋਕ ਕਮੈਂਟ ਵੀ ਬਹੁਤ ਭੱਦੇ ਕਰਦੇ ਵਿੱਚ, ਬਹੁਤ ਗਲਤ ਕਮੈਂਟ ਵੀ ਕਰਦੇ ਆ। ਕਦੀ ਦੁੱਖ ਨਹੀਂ ਹੋਇਆ ਕਿ ਇੱਕ ਪਾਸੇ ਮੈਂ ਵਾਹਿਗੁਰੂ ਦੇ ਲੜ ਲੱਗਾ ਵਾਂ, ਦੂਜੇ ਪਾਸੇ ਉਹੀ ਵਾਹਿਗੁਰੂ ਦੇ ਬੰਦੇ ਜਿਹੜੇ ਉਹ ਵਾਹਿਗੁਰੂ ਨੂੰ ਮੰਨਦੇ ਆ, ਲੇਕਿਨ ਉਹ ਤੁਹਾਡੇ ਤੇ ਹੀ ਕਮੈਂਟ ਕਰਦੇ ਆ?
ਵੇਖੋ, ਅੱਜ ਸਮਾਂ ਇਦਾਂ ਦਾ ਆ ਗਿਆ, ਹੁਣ ਜਿੱਦਾਂ ਤੁਸੀਂ ਸੰਦੇਸ਼ ਚੰਗਾ ਦਿੰਦੇ ਜੇ, ਆਪਣੇ ਵੀਰ ਜੀ ਨੇ ਸੁਖਚੈਨ ਸਿੰਘ ਜੀ, ਜਿੱਦਾਂ ਵਧੀਆ ਦੁਨੀਆ ਨੂੰ ਹਰੇਕ ਜਿਹਨੇ ਤੁਹਾਡੇ ਨਾਲ ਪੱਤਰਕਾਰ ਸਾਹਿਬਾਨ ਜੁੜੇ ਨੇ ਵੀ ਤੁਸੀਂ ਸਰਕਲ ਦੇ ਵਿੱਚ ਸਾਰੀ ਦੁਨੀਆ ਨੂੰ ਚੰਗੀ ਖਬਰ ਪਹੁੰਚਾਉਂਦੇ ਜੇ, ਚੰਗਾ ਕੰਮ ਕਰਦੇ ਜੇ। ਅੱਜ ਸਮਾਂ ਆ ਗਿਆ ਆ ਕਿ ਤੁਸੀਂ ਗੰਦਾ ਕੰਮ ਕਰੋਗੇ ਤਾਂ ਉਹਨੂੰ ਲੋਕ ਚੰਗਾ ਕਹਿਣਗੇ। ਚੰਗੇ ਕੰਮ ਨੂੰ ਉਹਨਾਂ ਚੰਗਾ ਨਹੀਂ ਕਹਿਣਾ, ਗੰਦੇ ਨੂੰ ਚੰਗਾ ਕਹਿਣਾ ਆ ਤੇ ਚੰਗੇ ਨੂੰ ਉਹਨਾਂ ਮਾੜਾ ਕਹਿਣਾ। ਸੋ ਇਹ ਕਰਕੇ ਇਹ ਜਿਹੜੇ ਗਲਤ ਕਮੈਂਟ ਕਰਦੇ ਨੇ, ਸੋ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਬੁੱਧ ਬਖਸ਼ਣ, ਮੈਂ ਤੇ ਇਹੋ ਹੀ ਕਹਿ ਸਕਦਾ। ਬਾਕੀ ਜਿਹੜੇ ਉਹ ਡਰਾਵੇ ਵੀ ਸਾਨੂੰ ਦਿੰਦੇ ਬੜੇ ਤਰ੍ਹਾਂ ਦੇ, ਬੜਾਈਆਂ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਆ, ਤੇ ਪਰ ਜੋ ਮਹਾਰਾਜ ਨੇ ਕਰਨਾ ਉਹਨਾਂ ਹੀ ਕਰਨਾ ਸੱਚੇ ਪਾਤਸ਼ਾਹ ਨੇ।
ਮਿਸ਼ਨ ਕੀ ਹੈ ਜ਼ਿੰਦਗੀ ਦਾ? ਕਿਉਂਕਿ ਬਹੁਤ ਲੰਬੀ ਜ਼ਿੰਦਗੀ ਲੈ ਪਈ ਹੈ, ਅੱਗੋਂ ਕੀ ਸੋਚਿਆ ਵਾ, ਮਿਸ਼ਨ ਕੀ ਹੈ?
ਮਿਸ਼ਨ ਮਹਾਰਾਜ ਨੂੰ ਇਹੋ ਹੀ ਕਿਹਾ, ਵੇਖੋ ਸੱਚੇ ਪਾਤਸ਼ਾਹ ਨੂੰ ਕਿ ਜੇ ਤੇ ਚਲੋ ਨੌਕਰੀ ਹੈਗੀ ਸੀ ਆਪਣੇ ਕੋਲੋਂ, ਸੱਚੇ ਪਾਤਸ਼ਾਹ ਨੇ ਚਲੋ ਕਿਰਪਾ ਕੀਤੀ ਸੀ, ਚਲੋ ਕੋਈ ਸਮਾਂ ਇਦਾਂ ਦਾ ਆ ਗਿਆ ਆ, ਪਰ ਉਹ ਚੀਜ਼ ਤੇ ਆਪਾਂ ਢੁਕੇ ਨਹੀਂ ਆ, ਝੁਕੇ ਨਹੀਂ ਆ। ਜਿੱਦਾਂ ਮੰਨ ਲਓ ਕਿ ਚਾਰ ਸਾਹਿਬਜ਼ਾਦੇ ਜਿਹੜੇ ਆਪਾਂ ਨੂੰ ਸਮਝਾ ਗਏ ਆ ਜੋ ਜੋ ਜੀਵਨ ਦੇ ਵਿੱਚ, ਉਹ ਚੀਜ਼ ਨੂੰ ਲੈ ਕੇ ਆਪਾਂ ਝੁਕੇ ਨਹੀਂ ਤੇ ਉਹ ਚੀਜ਼ ਤੇ ਫਿਰ ਆਪਾਂ ਨਹੀਂ ਉਤਰੇ, ਸਾਨੂੰ ਨਹੀਂ ਆਪਾਂ ਨੂੰ ਚੰਗਾ ਲੱਗਾ। ਸੋ ਸ਼੍ਰੋਮਣੀ ਕਮੇਟੀ ਦੇ ਵਿੱਚ ਆਪਾਂ ਨੂੰ ਨੌਕਰੀ ਜਿਹੜੀ ਆ, ਇਹਨਾਂ ਨੂੰ ਆਪਾਂ ਕੀਤੀ ਸੀ ਅਪੀਲ ਥੋੜ੍ਹੀ ਜਿਹੀ, ਕਿਉਂਕਿ ਆਪਣੇ ਸਿਰ ਤੇ ਮਤਲਬ ਨਹੀਂ ਹੈਗੇ। ਘਰੇ ਆਪਾਂ ਵੀਰ ਨੂੰ ਵੀ ਪਤਾ ਆ ਵੀ ਘਰੇ ਆਪਣਾ ਪ੍ਰਸ਼ਾਦਾ ਪਾਣੀ ਨਹੀਂ ਪੱਕਦਾ, ਸੋ ਮੈਂ ਇਕੱਲਾ ਹੀ ਕਦੀ ਜਾਂ ਵੀਰ ਘਰੋਂ ਖਾ ਕੇ ਆਉਂਦਾ ਜਾਂ ਮੈਂ ਕਦੀ ਕਿਤਿਓਂ ਖਾ ਕੇ ਆਉਂਦਾ। ਸੋ ਇਹ ਚੀਜ਼ ਨੂੰ ਲੈ ਕੇ ਤੇ ਵੇਖੋ ਥੋੜ੍ਹਾ ਜਿਹਾ ਜੇ ਤੇ ਮੈਂ ਤੇ ਇਹੋ ਹੀ ਕਹਿਣਾ ਵੀ ਜੇ ਕੋਈ ਰੱਬ ਧਾਰੀ ਮਹਾਰਾਜ ਕਿਰਪਾ ਕਰੇ ਕਿ ਵੀਰ ਭਰਾ ਤੇ, ਸੋ ਮੈਨੂੰ ਜਿਹੜੀ ਜੇ ਕਮੇਟੀ 'ਚ ਨੌਕਰੀ ਦੇ ਦੇਣਗੇ ਤੇ ਵਧੀਆ ਗੱਲ, ਨਹੀਂ ਤੇ ਬਾਕੀ ਚੜ੍ਹਦੀ ਕਲਾ ਆਪਾਂ ਮੰਗ ਨਹੀਂ ਕਿ ਕੋਈ ਕਹਿੰਦੇ ਵੀ ਆਪਾਂ ਮੰਗਤੇ ਬਣੀਏ, ਮੰਗਤੇ ਉਹਦੇ ਹੀ ਬਣਨਾ ਬਾਬੇ ਦੀਪ ਸਿੰਘ ਦੇ, ਹੋਰ ਕਿਸੇ ਦੇ ਨਹੀਂ ਬਣਨਾ। ਉਹ ਤੋਂ ਫਿਰ ਦਾਲ ਪ੍ਰਸ਼ਾਦਾ ਹੀ ਛਕੀ ਜਾਣਾ, ਕੋਈ ਗੱਲ ਨਹੀਂ।
ਕਿੱਥੋਂ ਕਿੱਥੋਂ ਦੇ ਜ਼ਿੰਦਗੀ 'ਚ ਇਕੱਲਾ ਸਮਾਂ ਤੁਹਾਨੂੰ ਕਿੰਨੀ ਦੇਰ ਹੋ ਗਈ ਤੇ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਮੈਂ ਰਹਿਣ ਵਾਲਾ ਹੈਗਾ ਜੀ ਆਪਣੇ ਮਜੀਠਾ ਹਲਕਾ, ਪਿੰਡ ਜੀਜਿਆਣੀ ਜੀ। ਹਾਂਜੀ, ਤੇ ਸੋ ਮੇਰੇ ਫਾਦਰ ਸਾਹਿਬ ਦਾ ਨਾਮ ਸਰਦਾਰ ਸੰਤੋਖ ਸਿੰਘ ਆ ਤੇ ਮੇਰੀ ਮਾਤਾ ਜੀ ਦਾ ਨਾਮ ਸਰਦਾਰਨੀ ਮਾਂ ਸਰਬਜੀਤ ਕੌਰ ਆ, ਉਹਨਾਂ ਦੀ ਡੈਥ ਹੋ ਗਈ ਆ। ਸੋ ਇਹ 2021 ਦੇ ਵਿੱਚ ਮੇਰੇ ਮਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਇਕੱਲੇ ਹੀ ਵਿਛੜ ਗਏ ਬਸ ਮਾਂ ਤੋਂ ਅਸੀਂ, ਮੈਂ ਤੇ ਮੇਰੇ ਡੈਡੀ ਜੀ। ਫਿਰ ਪਾਪਾ ਇਦਾਂ ਹੀ ਬਸ ਜ਼ਿੰਦਗੀ ਕੱਟੀ ਹੈ। ਤੁਹਾਨੂੰ ਪਤਾ ਹੀ ਫਿਰ ਜੀਵਨ ਸਾਥੀ ਜੀਵਨ ਸਾਥੀ ਹੁੰਦਾ ਨਾਲ ਤੇ ਮਾਂ ਮਾਂ ਹੀ ਹੁੰਦੀ ਹੈ।
ਆਖਰੀ ਆਖਰੀ ਸਵਾਲ ਕਿ ਆਉਣ ਵਾਲਾ ਸਮਾਂ, ਹਾਲੇ ਤੁਹਾਡੀ ਜ਼ਿੰਦਗੀ ਬਹੁਤ ਪਈ ਹੈ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਤੁਸੀਂ ਮੰਗ ਕੀਤੀ ਹੈ ਕਿ ਤੁਸੀਂ ਸੇਵਾ ਕਰਦੇ ਕਾਫੀ ਦੇਰ ਹੋ ਗਈ ਹੈ, ਤੁਹਾਨੂੰ ਨੌਕਰੀ ਵੀ ਦਿੱਤੀ ਜਾਏ। ਕਿੰਨੀ ਦੇਰ ਤੁਹਾਨੂੰ ਕੁੱਲ, ਕਿਉਂਕਿ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਹੁਣ ਤੱਕ ਇਹ ਨਹੀਂ ਪਤਾ ਲੱਗਾ ਤੁਹਾਡੀ ਉਮਰ ਕਿੰਨੀ ਹੈ, ਤੇ ਤੁਹਾਨੂੰ ਕਿੰਨੀ ਦੇਰ ਹੋ ਗਈ ਹੈ ਤੁਸੀਂ ਕਰੀਬ ਜਿਹੜੇ ਸ਼ਹੀਦਾਂ ਸਾਹਿਬ ਗੁਰਦੁਆਰਾ 'ਚ ਜਿਹੜੇ ਸੀਵਰੇਜ ਦੀ ਸੇਵਾ ਕਰਦੇ?
ਵੇਖੋ, ਸੀਵਰੇਜ ਦੀ ਸੇਵਾ 5 ਕੀ ਸਾਲ ਤੋਂ, ਚਲੋ ਮੈਂ ਆਪਾਂ ਜ਼ਿਆਦਾ ਨਹੀਂ ਕਹਿਣਾ, ਵੈਸੇ ਕਈਆਂ ਨੇ ਹੁਣ ਵਿੱਚ ਕਈ ਕਮੈਂਟ ਫੇਰ ਕਰ ਜਾਂਦੇ ਆ ਵੀ ਯਾਰ ਤੂੰ ਸੇਵਾ ਨੂੰ ਗਿਣਾਇਆ ਕਿਉਂ ਜਾਂਦਾ। ਠੀਕ ਆ, ਆਪਾਂ ਕੋਈ ਨਹੀਂ ਕਹਿਣਾ, ਦੱਸਣਾ ਪੈਂਦਾ ਆਪਣੇ ਵੱਡਿਆਂ ਭਰਾਵਾਂ ਨੂੰ, ਜਦੋਂ ਹੀ ਸਵਾਲ ਪਾਏ ਤਾਂ ਆਪਾਂ ਦੱਸਦੇ ਆ। ਸੋ ਮੈਂ ਵੇਖੋ ਸੁਚੇਤ ਮੈਂ ਇਹ ਗੱਲ ਕਹਿੰਦਾ ਕਿ ਮੈਂ ਬੇਨਤੀਆਂ ਬੜੀਆਂ ਕੀਤੀਆਂ ਸੀ, ਚਲੋ ਆਪਾਂ ਨੂੰ ਨੌਕਰੀ ਵੀ ਮਿਲੀ ਸੀ, ਆਰਡਰ ਵੀ ਨਿਕਲੇ ਸੀ। ਸੋ ਉਹ ਗੱਲ ਆ ਜਾਂਦੀ ਆ ਵੀ ਕਿਸੇ ਦੀ ਮਤਲਬ ਨਹੀਂ ਧੀ ਪੁੱਤ ਨੂੰ ਕੋਈ ਦੇ ਕੇ ਕੁਛ ਨੌਕਰੀ। ਸੋ ਆਪਾਂ ਨਹੀਂ ਕਹਿਣਾ ਚਾਹੁੰਦੇ ਕੋਲ, ਠੀਕ ਹੈ, ਉਹਨਾਂ ਦੀ ਮਰਜ਼ੀ ਹੈ ਭਾਈ, ਕੋਈ ਗੱਲ ਨਹੀਂ, ਨਹੀਂ ਦੇਣੀ ਤੇ ਕੋਈ ਗੱਲ ਨਹੀਂ। ਮਹਾਰਾਜ ਨੇ ਸਮਾਂ ਵੇਖੋ ਪਤਾ ਨਹੀਂ ਜੇ ਕਿੱਦਾਂ ਦਾ ਲੈ ਆਉਣਾ, ਮਹਾਰਾਜ ਕਿਰਪਾ ਕਰ। ਸੋ ਜਿਹੜੇ ਪੁਲਿਸ ਦੇ ਅਫਸਰ ਸਾਹਿਬਾਨ ਨੇ ਚੰਗੇ ਸਾਰੇ ਜਿਹੜੇ, ਇਹਨਾਂ ਨੇ ਮੇਰਾ ਸਗੋਂ ਸਪੋਰਟ, ਮੇਰੀ ਵੱਧ ਤੋਂ ਵੱਧ ਚੰਗਾ ਮੇਰਾ ਸਾਥ ਇਹਨਾਂ ਨੇ ਦਿੱਤਾ, ਸਾਰੇ ਪੁਲਿਸ ਦੇ ਅਫਸਰਾਂ ਨੇ। ਫਿਰ ਇਹਨਾਂ ਨੇ ਵੇਖੋ ਕਹਿਣ ਵਾਲੇ ਇਹ ਵੀ ਕਹਿ ਦਿੰਦੇ ਜੀ ਇਹ ਪੁਲਿਸ ਦਾ ਜਾਂ ਖਾਸ ਬੰਦਾ ਉਹ ਜਾਂ ਫਲਾਣਾ ਨਾ, ਪਰ ਮੈਨੂੰ ਜਿਹੜੇ ਜਿਹੜੇ ਬੰਦੇ ਨੇ ਮੇਰੀ ਹਮਾਇਤ ਕੀਤੀ ਆ, ਸਾਡੇ ਨਾ ਪਿੰਡ ਦੇ ਵਿੱਚ ਇੱਕ ਕਸ਼ਮੀਰ ਸਿੰਘ ਘੋੜਾ ਆ ਮੁੰਡਾ, ਉਹ ਪੁਲਿਸ ਦੇ ਵਿੱਚ ਹੀ ਬਹੁਤ ਵਧੀਆ ਨਾਈਸ, ਉਹਦਾ ਪਰਿਵਾਰ ਚੜ੍ਹਦੀ ਕਲਾ ਵਾਲਾ। ਸੋ ਉਹਨਾਂ ਨੇ ਮੈਨੂੰ, ਉਹ ਪੁਲਿਸ ਦੇ ਅਫਸਰ ਸੀਗੇ, ਕੋਈ ਕਾਰਨ ਹੋ ਗਿਆ ਸੀ ਤੇ ਉਹਦੇ ਕਰਕੇ ਉਹਨਾਂ ਦੀ ਨੌਕਰੀ ਛੁੱਟ ਗਈ। ਸੋ ਉਹਨਾਂ ਨੇ ਮੈਨੂੰ ਪਹਿਲੇ ਦਿਨੋਂ ਉਹਨਾਂ ਘਰੋਂ ਗੁੜ੍ਹਤੀ ਜੋ ਮੈਨੂੰ ਉਹਦੇ ਮਤਲਬ ਉਹਦੇ ਵਾਈਫ ਨੇ, ਉਹਦੇ ਬੇਟੇ ਨੇ ਸਾਂਭਿਆ, ਪ੍ਰਸ਼ਾਦਾ ਪਾਣੀ ਸਾਰਾ ਦਿੱਤਾ। ਮੈਂ ਉਹ ਬੰਦੇ ਸਾਰੇ ਇੱਕ ਬੰਦੇ ਦਾ ਗੁਣ ਨਹੀਂ ਭੁੱਲਦਾ, ਜਿੱਦਾਂ ਵੀਰ ਦੇ ਘਰੋਂ ਰੋਟੀ ਖਾਈਦੀ ਆਪਾਂ ਗੁਣ ਨਹੀਂ ਭੁੱਲਦੇ, ਸਾਰੇ ਪਿੰਡ ਚੋਂ ਹੀ ਆਪਾਂ ਖਾ ਲਈਦੀ ਹੈ, ਇਹ ਨਹੀਂ ਵੀ ਨਹੀਂ ਖਾਈਦੀ। ਤੇ ਕਈ ਕਹਿ ਵੀ ਦਿੰਦੇ ਇਹ ਮੰਗ ਮੰਗ ਕੇ ਰੋਟੀਆਂ ਖਾਂਦਾ ਹੈ। ਸੋ ਬਾਕੀ ਮਹਾਰਾਜ ਕਿਰਪਾ ਕਰਨ, ਮੇਰੇ ਕਰਮ 'ਚ ਜਿੱਦਾਂ ਲਿਖੇ ਆ ਉੱਦਾਂ ਮੈਨੂੰ ਭੋਗਣੇ ਪੈਣੇ।
ਸੋ ਬਿਲਕੁਲ ਇਹ ਨੌਜਵਾਨ ਜਿਹੜਾ ਵਾਹਿਗੁਰੂ ਦੇ ਲੜ ਲੱਗਾ ਵਾ ਲਗਾਤਾਰ ਪਿਛਲੇ 5 ਸਾਲ ਤੋਂ, ਜਿਵੇਂ ਕਿ ਉਸਨੇ ਕਿਹਾ ਕਿ ਪਿਛਲੇ 5 ਸਾਲ ਤੋਂ Amritsar ਦੇ ਗੁਰਦੁਆਰਾ ਸ਼ਹੀਦਾਂ ਸਾਹਿਬ 'ਚ ਸੀਵਰੇਜ ਦੀ ਸੇਵਾ ਕਰ ਰਿਹਾ, ਹਾਲਾਂਕਿ ਉਸ ਜਗ੍ਹਾ ਤੇ ਖਤਰਾ ਵੀ ਬਹੁਤ ਹੈ। ਸੋ ਮੰਗ ਕੀਤੀ ਗਈ ਸੀ ਪਹਿਲਾਂ ਵੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੂੰ, ਕਿਉਂਕਿ ਗੁਰਦੁਆਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਆਉਂਦਾ ਵਾ, ਸੋ ਮੰਗ ਕੀਤੀ ਗਈ ਸੀ ਕਿ ਨੌਕਰੀ ਵੀ ਦਿੱਤੀ ਜਾਏ, ਕਿਉਂਕਿ ਬੜੀ ਵੱਡੀ ਸੇਵਾ ਵਾ। ਸੇਵਾ ਬਹੁਤ ਲੋਕ ਅਲੱਗ-ਅਲੱਗ ਤਰੀਕੇ ਦੀ ਕਰਦੇ, ਲੇਕਿਨ ਇਹ ਸੇਵਾ ਵਾਕਈ ਇਸ ਦੀ ਸ਼ਲਾਘਾਯੋਗ ਹੈ। ਸੋ ਕਮੈਂਟ ਕਰਕੇ ਤੁਸੀਂ ਵੀ ਇਸ ਨੌਜਵਾਨ ਦੀ ਸ਼ਲਾਘਾ ਕਰੋ ਤਾਂ ਕਿ ਉਸ ਦੀ ਹੌਸਲਾ ਅਫਜ਼ਾਈ ਹੋ ਸਕੇ। ਅਮਿਤ ਸ਼ਰਮਾ, Punjab Tak, Amritsar.